ਡਿਵੈਲਪਮੈਂਟ ਮਿਨਿਸਟਰ ਨੂੰ ਮੈਨੂੰ ਹਰਾ ਕੇ ਬਣਿਆ ਸੀ ਜਿਹੜਾ ਨਿਰਮਲ ਸਿੰਘ ਕਾਹਲੋਂ, ਉਹਨੇ ਇੱਕ ਜਾਬਰ ਐਸਐਚਓ ਲਾਇਆ ਸੀ ਤੇ ਜਿਸ ਵੇਲੇ ਮੈਂ ਬਣਿਆ ਨਾ ਮੈਂ ਉਹਨੂੰ ਸਸਪੈਂਡ ਕਰਵਾਇਆ ਤੇ ਨਾ ਉਹਨੂੰ ਕਿਤੇ ਕੀਤਾ, ਮੈਂ ਉਹਨੂੰ ਪੀਏਪੀ ਵਾਲਾ ਜਿਹੜਾ ਗੇਟ ਆ ਉੱਥੇ ਗੇਟ ਤੇ ਖੜਾ ਕਰ ਦਿੱਤਾ। ਇਹ ਜਿਹੜੇ ਚੋਲੇ ਬਦਲਦੇ ਨੇ ਨਾ, ਇਹ ਸਾਡੇ ਕਰਕੇ ਬਦਲ ਲੈਂਦੇ ਜਿਹੜੇ ਅਸੀਂ ਸਟੇਜ ਤੇ ਬੈਠੇ ਆ। ਜਿਹੜਾ ਤੂੰ ਕਿਹਾ ਨਾ ਇੱਕੀਆਂ ਦੀ ਇਕਵੰਜਾ ਮੋੜਾਂਗੇ, ਨਹੀਂ, ਇੱਕੀਆਂ ਦੀ ਇੱਕ ਸੌ ਇੱਕੀ ਕਰਕੇ ਮੋੜਾਂਗੇ। ਇਹ ਮਤ ਖਿਆਲ ਕਰੇ ਕੋਈ ਆਫੀਸਰ। ਮੈਂ ਤੁਹਾਨੂੰ ਦੋ ਹਜ਼ਾਰ ਦੋ ਦੀ ਗੱਲ ਸੁਣਾਉਣਾ। ਉੱਨੀ ਸੌ ਸਤਾਨਵੇਂ ਦੇ ਵਿੱਚ ਡਿਵੈਲਪਮੈਂਟ ਮਿਨਿਸਟਰ ਨੂੰ ਮੈਨੂੰ ਹਰਾ ਕੇ ਬਣਿਆ ਸੀ ਜਿਹੜਾ ਨਿਰਮਲ ਸਿੰਘ ਕਾਹਲੋਂ, ਉਹਨੇ ਇੱਕ ਜਾਬਰ ਐਸਐਚਓ ਲਾਇਆ ਸੀ ਤੇ ਜਿਸ ਵੇਲੇ ਮੈਂ ਬਣਿਆ ਨਾ ਮੈਂ ਉਹਨੂੰ ਸਸਪੈਂਡ ਕਰਵਾਇਆ ਤੇ ਨਾ ਉਹਨੂੰ ਕਿਤੇ ਕੀਤਾ, ਮੈਂ ਉਹਨੂੰ ਪੀਏਪੀ ਵਾਲਾ ਜਿਹੜਾ ਗੇਟ ਆ ਉੱਥੇ ਗੇਟ ਤੇ ਖੜਾ ਕਰ ਦਿੱਤਾ। ਉਹਦਾ ਛੇ ਮਹੀਨਿਆਂ 'ਚ ਅਠਾਈ ਕਿਲੋ ਭਾਰ ਘਟ ਗਿਆ ਸੀ। ਇਹ ਜਿਹੜੇ ਚੋਲੇ ਬਦਲਦੇ ਨੇ ਨਾ, ਇਹ ਸਾਡੇ ਕਰਕੇ ਬਦਲ ਲੈਂਦੇ ਜਿਹੜੇ ਅਸੀਂ ਸਟੇਜ ਤੇ ਬੈਠੇ ਆ। ਜਦੋਂ ਅਸੀਂ ਚੋਰਾਂ ਦੀ ਆ ਕੇ ਮਦਦ ਕਰਦੇ ਆ, ਉਹ ਚੋਲਾ ਬਦਲਦੇ ਨੇ ਤੇ ਉਹ ਲੋਕਾਂ 'ਚ ਬਦਨਾਮ ਕਰਦੇ ਆ। ਸਰਪੰਚ ਸਾਹਿਬ ਸਾਹਮਣੇ ਤੁਸੀਂ ਬੈਠੇ ਹੋ, ਤੁਸੀਂ ਆਪਣੀ ਫੋਟੋ ਵਿਖਾ ਕੇ ਗਏ ਹੋ, ਤੁਹਾਡੀ ਵਾਈਫ ਹੈ ਮੇਰਾ ਖਿਆਲ ਜਿਹਦੇ ਉਹਦੇ ਵੀ ਉਹਨੂੰ ਵੀ ਕੁੱਟਿਆ ਪੁਲਿਸ ਨੇ ਜਾਂ ਕਿੰਨਾ। ਇਹ ਯਾਦ ਰੱਖਿਓ, ਇਹਦਾ ਬਦਲਾ ਲਿਆ ਜਾਏਗਾ। ਕਾਂਗਰਸ ਦੇ ਵਰਕਰ ਨੂੰ ਜਲੀਲ ਕਰਨਾ ਉਹ ਉਹਦੀ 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 ਬੇਇੱਜ਼ਤੀ ਨਹੀਂ, ਉਹ ਸਾਡੀ ਬੇਇੱਜ਼ਤੀ ਆ। ਉਹਦਾ ਉਹ ਬਦਲਾ ਨਹੀਂ ਲਏਗਾ, ਉਹਦਾ ਬਦਲਾ ਅਸੀਂ ਲਵਾਂਗੇ। ਯਾਰ ਜਿਹੜੇ ਇਹ ਕਹਿ ਦਿੰਦੇ ਨੇ ਕਿ ਜਿਹਦਾ ਰਾਜ ਉਹਦੇ ਅਸੀਂ ਪੂਤ, ਹੁਣ ਪੁੱਤਰੋ ਤੁਹਾਨੂੰ ਕਪੂਤ ਬਣਾਵਾਂਗੇ, ਤੁਹਾਨੂੰ ਦੱਸਾਂਗੇ ਕਿ ਇੱਕ ਸ਼ਰਾਬੀ ਮੁੱਖ ਮੰਤਰੀ ਦੀ ਧੌਂਸ ਦੇ ਨਾਲ ਜਿਹੜਾ ਤੁਸੀਂ ਪੰਜਾਬੀਆਂ ਦੇ ਉੱਤੇ ਤਸ਼ੱਦਦ ਕਰ ਰਹੇ ਹੋ, ਇਹ ਤਸ਼ੱਦਦ ਨਹੀਂ ਹੋਣ ਦਿਆਂਗੇ। ਮੈਨੂੰ ਅੱਜ ਵੀ ਯਾਦ ਆ ਜਦੋਂ ਸਤੱਤਰ ਤੋਂ ਬਾਅਦ ਇਹ ਗੱਲਾਂ ਕਰਦੇ ਨੇ ਐਮਰਜੈਂਸੀ ਦੀਆਂ, ਐਮਰਜੈਂਸੀ ਤੋਂ ਬਾਅਦ ਪੂਰੇ ਹਿੰਦੁਸਤਾਨ 'ਚ ਤਿੰਨਾਂ ਸਾਲਾਂ 'ਚ ਇੰਦਰਾ ਗਾਂਧੀ ਤੇ ਇਹਨਾਂ ਵਰਕਰਾਂ ਨੇ ਜਨਤਾ ਪਾਰਟੀ ਦੀ ਧੌਣ ਭੰਨ ਕੇ ਥੱਲੇ ਸੁੱਟਿਆ ਸੀ ਤੇ ਕਾਂਗਰਸ ਦਾ ਰਾਜ ਲਿਆਂਦਾ ਸੀ। ਯਾਰ ਜਿਸ ਤਰੀਕੇ ਨਾਲ ਮੁੱਖ ਮੰਤਰੀ ਕੱਲ੍ਹ ਗੱਲ ਕਰਦਾ, ਮੈਂ ਪ੍ਰਧਾਨ ਜੀ ਨਾਲ ਗੱਲ ਕਰ ਰਿਹਾ ਸੀ, ਪ੍ਰਧਾਨ ਜੀ, ਉਸੇ ਹੀ ਸੀਟ ਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਬੈਠਾ ਸੀ, ਉਸੇ ਹੀ ਸੀਟ ਤੇ ਆ ਕੇ ਗਿਆਨੀ ਜੈਲ ਸਿੰਘ ਬੈਠਾ, ਜਿੱਥੇ ਉਹਦਾ ਪੋਤਰਾ ਜਿਹੜਾ ਕਹਿੰਦਾ ਮੈਂ ਪੋਤਰਾ। ਹੁਣ ਮੈਂ ਦੱਸ ਦੇਣਾ ਚਾਹੁੰਦਾ ਸਪੀਕਰ ਨੂੰ ਕਿ ਆਪਣੇ ਦਾਦੇ ਦੀ ਇੱਜ਼ਤ ਕਰ। ਜਿਹੜੇ ਅਖੌਤੀ ਬਣੇ ਫਿਰਦੇ ਨੇ ਯਾਰ, ਕੀ ਉਸ ਦਿਨ ਮੁੱਖ ਮੰਤਰੀ ਨੇ ਜਿੱਦਣ S Y S Y L ਦੀ ਮੀਟਿੰਗ 'ਚ ਗਿਆ, ਸ਼ਰਮ ਆਉਂਦੀ ਆ ਕਿ ਪੰਜਾਬ ਦੀ ਪੱਗ ਜਿਹੜੀ ਆ ਸਾਡੀ ਸ਼ਾਨ ਆ, ਤੇ ਮੁੱਖ ਮੰਤਰੀ ਦੀ ਪੱਗ ਵੀ ਢੱਠੀ ਹੋਏ ਤੇ ਉਹਦੀ ਜ਼ੁਬਾਨ ਵੀ ਲੜਖੜਾਉਂਦੀ ਹੋਏ, ਉਸ ਦਿਨ ਪੰਜਾਬ ਦਾ ਸਿਰ ਨੀਵਾਂ ਹੋਇਆ। ਕਾਂਗਰਸੀਓ, ਇਹ ਬਦਲਾਵ ਨਹੀਂ ਸੀ, ਇੱਕ ਝੂਠ ਦੀ ਹਨੇਰੀ ਆਈ, ਉਹ ਝੂਠ ਦੇ ਵਿੱਚ ਅਸੀਂ ਸਾਰੇ ਹੀ ਰੁੜ ਗਏ। ਅੱਜ ਗੱਲਾਂ ਕਰਦਾ ਦੇਸ਼ ਦੇ ਹੋਮ ਮਿਨਿਸਟਰ ਨੂੰ, ਜਿਹੜੇ ਦੋਵੇਂ ਰਲੇ ਹੋਣ, ਤੇ ਉਸ ਹੋਮ ਮਿਨਿਸਟਰ ਨੂੰ ਅਸੈਂਬਲੀ 'ਚ ਖੜਾ ਹੋ ਕੇ ਤੜੀ ਮਾਰ, ਤੜੀ ਮਾਰ ਪੰਜਾਬੀ 'ਚ ਬਦਮਾਸ਼ ਹੀ ਕਹਿ ਦਿੰਦੇ ਨੇ, ਹਿੰਦੀ 'ਚ ਦੂਸਰਾ ਕਹਿ ਦਿੰਦੇ ਆ। ਯਾਰ, ਜਿਸ ਮੁੱਖ ਮੰਤਰੀ ਨੂੰ ਇਹ ਨਾ ਪਤਾ ਹੋਵੇ ਕਿ ਮੈਂ ਅਸੈਂਬਲੀ 'ਚ ਬੋਲਣਾ ਕਿਵੇਂ ਆ, ਜੋ ਮੁੱਖ ਮੰਤਰੀ ਭਾਸ਼ਣ ਕਰਦਾ, ਉਹ ਹੈਲੋ, ਉਹ ਹੈਲੋ, ਮੁੱਖ ਮੰਤਰੀ ਸਾਹਿਬ ਇਹ ਹੈਲੋ ਬਹੁਤੀ ਜੇ ਨਹੀਂ ਚੱਲਣੀ, ਇਹ ਹੈਲੋ ਤੇਰੀ ਅਸੀਂ ਬੰਦ ਕਰ ਦਿਆਂਗੇ। ਕਦੀ ਕਹਿ ਦਿੰਦਾ ਇੱਕ ਇੱਕ ਘੰਟੇ ਬਾਅਦ ਖਬਰ ਦੱਸੂ, ਤੂੰ ਇੱਕ ਘੰਟਾ ਕਰ ਲਿਓ ਨਾ, ਇੱਕ ਮਿੰਟ ਲਾ। ਤੇ ਇਹਨਾਂ ਆਫੀਸਰਾਂ ਨੂੰ ਵੀ ਕਹਿਣਾ ਆਪਣੇ ਆਪ ਨੂੰ ਸੁਧਾਰ ਲਓ। ਜਿਸ ਦਿਨ ਕਾਂਗਰਸ ਦੀ ਗਵਰਨਮੈਂਟ ਆਈ, ਉਹ ਹਾਲ ਕਰਾਂਗੇ ਜਿਹੜੇ ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ। ਪ੍ਰਧਾਨ ਜੀ, ਇੱਕ ਚੀਜ਼ ਨੋਟ ਕਰ ਲਓ, ਸਾਡੀ ਕਲਾਸ ਜਿਹੜੀ ਆ, ਜਿਹੜੇ ਪੋਲੀਟੀਕਲ ਆਦਮੀ ਆ, ਅਸੀਂ ਪੋਲੀਟੀਕਲ ਆਦਮੀਆਂ ਨੂੰ ਬਦਨਾਮ ਕਰ ਰਹੇ ਆ, ਤੇ ਜੇ ਐਤਕੀ ਹੱਥ ਪਾਉਣਾ ਇਹਨਾਂ ਆਫੀਸਰਾਂ ਨੂੰ ਪਾਵਾਂਗੇ ਜਿਹੜੇ ਫਾਈਲਾਂ ਬਣਾ ਕੇ ਆਪ ਵੱਧ ਕਰਪਸ਼ਨ ਕਰਦੇ ਆ। ਨੋਟ ਕਰ ਲਓ ਇੱਕ ਇੱਕ ਜਿਹੜਾ ਜਿਹੜੇ ਤੁਹਾਡੇ ਹੈਗੇ ਆ। ਕੋਈ ਸੁਖਬੀਰ ਬਾਦਲ ਵਾਲੀ ਗੱਲ ਨਹੀਂ ਜੇ ਕਿ ਜੇ ਅਸੀਂ ਲਾਲ ਡਾਇਰੀ ਲਾਈ ਆ, ਲਾਲ ਡਾਇਰੀ ਕੋਈ ਨਹੀਂ, ਅਸੀਂ ਦਿਲ ਤੇ ਲਿਖੇ ਨੇ ਕਿ ਜਿਹੜੇ ਆਫੀਸਰ ਨੇ ਜ਼ਿਆਦਤੀ ਕੀਤੀ ਉਹਨੂੰ ਬਖਸ਼ਾਂਗੇ ਨਹੀਂ। ਯਾਰ, ਸ਼ਰੇਆਮ ਨਸ਼ਾ ਵਿਕਦਾ ਹੋਏ ਤੇ ਡੀਜੀਪੀ ਦੀ ਅੱਖ ਨਾ ਖੁੱਲੇ, ਅਸੀਂ ਕਹਿ ਦਿੰਦੇ ਹਾਂ ਕਿ ਮੇਰਾ ਉਹਦੇ ਨਾਲ ਜੋੜ ਆ, ਮੇਰਾ ਉਹਦੇ ਨਾਲ ਜੋੜ ਆ। ਸਾਡਾ ਜੇ ਹੈਗਾ ਕਿਸੇ ਦੇ ਨਾਲ ਤੇ ਸਾਡਾ ਪੰਜਾਬ ਦੇ ਨਾਲ ਹੈ, ਸਾਡਾ ਕਾਂਗਰਸ ਦੇ ਨਾਲ ਹੈ। ਡੀਜੀਪੀ ਤਿੰਨ ਸਾਲਾਂ ਤੋਂ ਐਡਹੋਕ ਡੀਜੀਪੀ ਲੱਗਾ।